ਕਿਸਾਨ ਵੀਰੋ, ਆ ਗੱਠਾ ਬਣਾ ਕੇ ਵਾਹਣ ਸਵਾਰ ਕੇ ਕਣਕ ਬੀਜਣ ਨਾਲੋਂ ਤੇ ਇਦੂੰ ਤਾਂ ਜੇਲ੍ਹ 'ਚ ਛੇ ਮਹੀਨੇ ਲਾਏ ਚੰਗੇ ਆ। ਸਰਕਾਰ ਕਹਿੰਦੀ ਆ ਨਾ ਅਸੀਂ ਜੇਲ੍ਹ ਕਰ ਦਿਆਂਗੇ, ਜੁਰਮਾਨੇ ਪਾ ਦਿਆਂਗੇ। ਪੰਜ ਜਣੇ ਸੀ ਅਸੀਂ ਤੇ ਬਾਰਾਂ ਵਜੇ ਦੇ ਲੱਗੇ ਹੋਏ ਆ ਤੇ ਇੱਥੋਂ ਗੱਠਾਂ ਬਣੀਆਂ ਹੋਈਆਂ ਸੀ। ਆਹ ਆ ਢੇਰੀਆਂ ਤੁਹਾਨੂੰ ਦਿਖਦੀਆਂ ਹੋਣਗੀਆਂ ਸਾਰੀਆਂ। ਮੈਨੂੰ ਲੱਗਦਾ ਘੱਟੋ ਘੱਟ ਤਿੰਨ ਕਿੱਲੇ ਵਾਹਣ ਦੇ ਵਿੱਚ ਢਾਈ ਸੌ ਢੇਰੀ ਹੋਊਗੀ ਤੇ ਅਖੀਰ ਨੂੰ ਆ ਫੇਰ ਅੱਗ ਨਹੀਂ ਲੱਗੀਗੀ। ਉਹ ਆਂਦੇ ਪੁਲਿਸ ਆ ਗਈ ਜੈਤੋ ਦੀ, ਥਾਣੇ ਚੋਂ ਦੋਨੇ ਐਸਆਈ ਆ ਗਏ ਤੇ ਉਹਨਾਂ ਨਾਲ ਬਥੇਰੇ ਸਵਾਲ ਜਵਾਬ ਵੀ ਹੋਏ। ਉਹ ਅੱਗ ਬੁਝਾ ਕੇ ਹੁਣ ਲਾਈ ਚਾਰ ਵਜੇ ਤੇ ਹੁਣ ਅੱਗ ਨਹੀਂ ਲੱਗਦੀ ਗੀ। ਆ ਢੇਰੀਆਂ ਇਕੱਠੀਆਂ ਕਰ ਕਰਕੇ ਲਾਈ ਸੀ ਹੈਰੋ ਦੇ ਨਾਲ। ਤੇ ਉਹ ਹੁਣ ਨੌਜਵਾਨ ਨੂੰ, ਮੁੰਡੇ ਨੂੰ ਕਿਹਾ, ਮੈਂ ਕਿਹਾ ਇੱਥੋਂ ਖਿੱਚ ਖਿੱਚ ਕੇ ਪਹੀ ਤੇ ਕਰਦੇ, ਫੇਰ ਕਿਤੇ ਕੱਲ ਨੂੰ ਵੇਖਾਂਗੇ ਲਾ ਲੂ ਕੇ ਜੇ ਲੱਗੀ ਤਾਂ। ਤੇ ਕਹਿਣ ਦਾ ਭਾਵ ਆ ਵੀ ਇਦੂੰ ਤਾਂ ਨਾ ਛੇ ਦੋ ਮਹੀਨੇ ਜਾਂ ਛੇ ਮਹੀਨੇ ਜੇਲ੍ਹ ਚ ਲਾ ਲੇ ਬੰਦਾ, ਉਹ ਸੌਖੇ ਹੈਗੇ। ਆ ਕੁੱਤੇ ਕੰਮ ਨਾ ਉਹ ਤਾਂ ਜਮਾਂ ਪੰਜ ਜਣੇ ਅਸੀਂ ਹੱਥ ਖੜੇ ਹੋ ਗਏ ਭਰਾਵਾ, ਹੰਭ ਗਏ ਜਮਾਂ। ਤੇ ਜਾਂ ਵਾਹਣ ਵਿਹਲਾ ਛੱਡ ਦੇ ਤੇ ਤਾਂ ਪਿਆ ਰਹਿਣ ਦੇ ਕੱਲਾ ਝੋਨਾ ਲਾ ਲੇ। ਵੀ ਇੰਨਾ ਦੁਖੀ ਆ ਯਾਰ ਕੰਮ ਆ ਤਾਂ ਬਹੁਤ ਔਖਾ ਕੰਮ ਹੈਗਾ ਜਿਹੜਾ ਗੱਠਾਂ ਗੁੱਠਾਂ ਬਣਾ ਕੇ ਵੀ ਆਪਾਂ ਕਹਿੰਦੇ ਸੌਖਾ ਗੱਠਾਂ ਬਣਾਤੀਆਂ, ਇਹ ਤਾਂ ਉਦੂੰ ਵੀ ਕਟਵਾਰ ਖੜਾ ਯਾਰ।